ਸਾਡੇ ਲਈ ਤਾਂ ਐਕਟਰ ਤੁਸੀਂ ਹੋ ਜੀ।
ਅਰੇ ਨਹੀਂ ਨਹੀਂ ਨਹੀਂ, ਅਸੀਂ ਰੱਬ ਕੋਲ ਕੁਝ ਮੰਗਦੇ ਹਾਂ, ਉਹ ਡਾਇਰੈਕਟ ਤਾਂ ਨਹੀਂ ਦਿੰਦਾ। ਨਹੀਂ, ਫਿਰ ਸ਼ੁਕਰਗੁਜ਼ਾਰ ਰਹਿਣਗੇ ਰੱਬ ਦਾ। ਇਹ ਮੁੰਡਾ ਵਿਚਾਰਾ ਇੰਨੀ ਠੰਡ 'ਚ ਆਪਣੀ ਮਾਂ ਲਈ ਆਇਆ, ਖਾਣ ਨੂੰ ਘਰੇ ਰਾਸ਼ਨ ਨਹੀਂ, ਕਹਿੰਦਾ ਮੈਂ ਕੰਮ ਨਹੀਂ ਕਰ ਸਕਦਾ, ਮੇਰੀ ਮਾਂ ਭੁੱਖੀ ਮਰ ਰਹੀ ਹੈ। ਔਰ ਜਦੋਂ ਇਹ ਬੱਚੇ ਉਹ ਦੇਖਣਗੇ ਕਿ ਅੱਛਾ ਇਹ ਵੀ ਦੁਨੀਆ। Thank you ਜੀ, thank you ਜੀ, thank you, ਬੜਾ ਸ਼ੁਕਰੀਆ ਜੀ, ਸ਼ੁਕਰੀਆ ਜੀ। ਕਿੱਥੋਂ ਆਏ ਹੋ? Thank you, ਬੜਾ ਸ਼ੁਕਰੀਆ ਜੀ, thank you ਪੁੱਤਰ, thank you ਭੈਣੇ।
Jalalabad.
ਇਹਦਾ ਬਰਥਡੇ ਹੈ, ਇਹਨੇ ਸੇਵਿੰਗ ਲੈ ਕੇ ਆਇਆ, ਇਹਨੇ ਰੈਸਟੋਰੈਂਟ 'ਚ ਨਹੀਂ ਮਨਾਉਣਾ।
ਹੈਪੀ ਬਰਥਡੇ ਜੀ, ਹੈਪੀ ਹੈਪੀ ਬਰਥਡੇ। ਵਾਹ ਜੀ ਵਾਹ, ਉਹ ਵਾਹ ਜੀ ਵਾਹ। ਕਿੰਨੇ ਸਾਲ ਦੇ ਹੋ ਗਏ ਹੋ?
The ten.
ਦਸ। ਕੀ ਮਿਲੂਗਾ ਫਿਰ ਇੱਥੇ ਬਰਥਡੇ ਸੈਲੀਬ੍ਰੇਟ ਕਰਕੇ, ਕਿਸੇ ਦੀ ਹੈਲਪ ਕਰਕੇ ਤੁਹਾਨੂੰ ਕੀ ਮਿਲੂਗਾ ਇੱਥੇ? ਹੈਂ,
ਕਿਵੇਂ ਦਾ ਲੱਗੂਗਾ ਜੇ ਤੂੰ ਕਿਸੇ ਦਾ ਹੈਲਪ ਕਰੇਗਾ?
ਇੰਨੇ ਪੈਸਿਆਂ ਦੀ ਤੁਸੀਂ ਪਾਰਟੀ ਕਰੋ, ਕੱਪੜੇ ਲਓ ਨਵੇਂ। ਨਹੀਂ, ਸੇਵਾ ਹੀ ਕਰਨੀ। ਕੀ ਮਿਲੂਗਾ ਸੇਵਾ ਕਰਕੇ?
ਅੱਛਾ ਲੱਗਦਾ।
ਅੱਛਾ ਲੱਗੂਗਾ ਤੁਹਾਨੂੰ ਵੀ? ਤੁਸੀਂ ਵੀ ਸੇਵਾ ਕਰਨੀ?
ਇਹਨਾਂ ਨੇ ਅਲੱਗ ਕੀਤੀ ਹੁਣ।
ਤੁਸੀਂ ਸਾਰਿਆਂ ਨੇ ਇੰਨੇ ਪੈਸੇ ਤੁਸੀਂ ਇੱਥੇ ਦੇ ਕੇ ਕੀ ਮਿਲਣਾ ਹੈ? ਠੰਡ ਹੈਗੀ ਹੈ, ਜਾ ਕੇ ਕਿਤੇ ਕੈਫੇ ਕੂਫੇ ਬੈਠੋ, ਕੋਈ ਰੈਸਟੋਰੈਂਟ ਪਾਰਟੀ ਸ਼ਾਰਟੀ ਕਰੋ, ਕੋਈ ਕੇਕ ਕੂਕ ਕੱਟੋ।
ਇਸ ਮੁੰਡੇ ਨੇ ਸਵੇਰ ਦਾ ਇੱਕੋ ਰਾਗ ਲਾਇਆ, ਮੈਂ ਅਨਮੋਲ ਅੰਕਲ ਕੋਲ ਜਾਣਾ ਹੈ।
ਅਨਮੋਲ ਅੰਕਲ ਕੋਲ, ਅਨਮੋਲ ਅੰਕਲ ਕੋਲ।
ਮੈਂ ਕਿਹਾ ਮੈਂ ਕਿਹਾ ਤਿੰਨ ਵਜੇ ਟੋਕਿਆ, ਮੈਂ ਕਿਹਾ ਵੀਰਾ ਹੈ।
ਯਾਰ ਮੈਂ ਮੈਂ ਅੰਕਲ ਆ ਯਾਰ, ਮੇਰੇ ਤਾਂ ਚਿੱਟੀ ਦਾੜੀ ਵੀ ਨਹੀਂ ਆਈ ਯਾਰ। ਮੈਂ ਤਾਂ ਹਜੇ ਦੇਖੋ ਮੈਂ ਛੋਟਾ ਜਿਹਾ ਹੀ ਹਾਂ, ਥੋੜਾ ਜਿਹਾ ਹੀ ਵੱਡਾ ਤੁਹਾਡੇ ਤੋਂ ਦੇਖੋ।
ਸਵੇਰ ਦਾ ਪਾਪਾ ਪੈਸੇ ਦੇ ਦਿਓ, ਪਾਪਾ ਪੈਸੇ ਦੇ ਦਿਓ, ਮੈਂ ਅਨਮੋਲ ਅੰਕਲ ਕੋਲ।
ਵਾਹ ਜੀ ਵਾਹ, ਸ਼ਾਬਾਸ਼ ਪੁੱਤਰ, ਇਸ ਤੋਂ ਵਧੀਆ ਕੰਮ ਹੋਰ ਨਹੀਂ ਕੋਈ। ਅਰੇ ਨਹੀਂ, ਸ਼ੁਕਰ ਹੈ ਜੀ, ਤੁਸੀਂ ਇਹਨਾਂ ਨੂੰ ਵੀਡੀਓ ਦੇਖਣ ਲਾਇਆ, ਇਹ ਬਹੁਤ ਵੱਡੀ ਗੱਲ। ਨਹੀਂ ਤਾਂ ਕਿੱਥੇ ਸੋਚਿਆ ਸੀ ਕਿ ਸਮਾਜ 'ਚ ਸਿੰਗਰਾਂ ਐਕਟਰਾਂ ਤੋਂ ਇਲਾਵਾ ਵੀ ਕਿਤੇ ਅਸੀਂ ਚੱਲਾਂਗੇ, ਪਰ ਵਧੀਆ ਜੀ, ਬੜਾ ਧੰਨਵਾਦ ਤੁਸੀਂ ਇੰਨੀ ਠੰਡ 'ਚ ਆਏ।
ਸਾਡੇ ਲਈ ਤਾਂ ਐਕਟਰ ਤੁਸੀਂ ਹੋ ਜੀ।
ਅਰੇ ਨਹੀਂ ਨਹੀਂ ਨਹੀਂ, ਬਹੁਤ ਵਧੀਆ। ਬੱਚੇ ਆਪਣੀ ਜ਼ਿੰਦਗੀ 'ਚ ਸੇਵਾ ਨੂੰ ਨਾਲ ਲੈ ਕੇ ਚੱਲਣਗੇ, ਕਦੀ ਨਹੀਂ ਕਮੀ ਆਉਂਦੀ ਉਹਦੇ ਘਰੋਂ, ਸਭ ਕੁਝ ਮਿਲੇਗਾ। ਸੇਵਾ ਹੀ ਹੈ ਬਸ, ਰੱਬ ਨੇ ਤੁਹਾਨੂੰ ਦਿੱਤਾ, ਤੁਸੀਂ ਅੱਗੇ ਵੰਡੀ ਚੱਲੋ। ਕੀ ਪਤਾ ਉਹਨੇ ਤੁਹਾਨੂੰ ਚੈੱਕ ਹੀ ਕੀਤਾ ਹੋਵੇ ਕਿ ਦੇ ਕੇ ਦੇਖੀਏ ਇਹਨੂੰ ਅੱਗੇ ਵੰਡਦਾ ਹੈ ਕਿ ਨਹੀਂ, ਕਿਉਂਕਿ ਉਹਨੇ ਸਿੱਧਾ ਤਾਂ ਵਿਚਾਰਿਆਂ ਨੂੰ ਦੇਣਾ ਨਹੀਂ ਕਿਸੇ ਲੋੜਵੰਦ ਨੂੰ, ਕਿਸੇ ਨਾ ਕਿਸੇ ਦੇ ਥਰੂ ਹੀ ਦੇਣਾ। ਪਰ ਸਾਡਾ ਇਨਸਾਨ ਜਦੋਂ ਤੱਕ ਗੱਲਾਂ ਕਰਨ ਬਹਿੰਦਾ, ਉਦੋਂ ਕਹਿੰਦਾ ਯਾਰ ਮੈਂ ਸਾਈਕਲ ਤੇ ਸੀਗਾ ਇੱਕ ਟਾਈਮ ਤੇ, ਅੱਜ ਗੱਡੀ ਤੇ ਆ ਗਿਆ। ਪਰ ਗੱਡੀ ਤੇ ਆ ਕੇ ਭੁੱਲ ਜਾਂਦਾ ਕਿ ਅੱਜ ਜਿਹੜੇ ਸਾਈਕਲ ਤੇ ਨੇ ਉਹਨਾਂ ਨੂੰ ਵੀ ਮਦਦ ਕਰਨੀ ਹੈ, ਕਿਉਂਕਿ ਰੱਬ ਕਦੀ ਸਿੱਧੀ ਆ ਕੇ ਤਾਂ ਉਹਨੇ ਸਾਡੀ ਵੀ ਮਦਦ ਨਹੀਂ ਕੀਤੀ। ਸਾਡਾ ਬੱਚਾ ਬਿਮਾਰ ਹੁੰਦਾ ਹੈ, ਜ਼ਰੀਆ ਹੀ ਬਣਦਾ। ਤਾਂ ਜੇ ਸਾਡੀ ਮਦਦ ਲਈ ਕੋਈ ਨਾ ਕੋਈ ਜ਼ਰੀਆ ਬਣਿਆ, ਤਾਂ ਕਿਸੇ ਰੱਬ ਦੀ ਰੱਬ ਨੂੰ ਖੁਸ਼ ਕਰਨ ਲਈ ਆਪਾਂ ਕਿਸੇ ਨੂੰ ਜ਼ਰੀਆ ਕਿਉਂ ਨਹੀਂ ਬਣਾਉਂਦੇ? ਅਸੀਂ ਰੱਬ ਕੋਲ ਕੁਝ ਮੰਗਦੇ ਹਾਂ, ਉਹ ਡਾਇਰੈਕਟ ਤਾਂ ਨਹੀਂ ਦਿੰਦਾ, ਉਹ ਕਿਸੇ ਨੂੰ ਵਿਚੋਲਾ ਪਾਉਂਦਾ ਵਿੱਚ ਕਿ ਜਾ ਜਾ ਕੇ ਉਹਦੀ ਮਦਦ ਕਰਕੇ ਆ।
ਇੱਕ ਸਾਲ ਤੋਂ ਤੁਹਾਡੀ ਪਿਛਲੀ ਵਾਰੀ ਮੈਂ ਆਈ ਸੀ, ਇੱਕ ਸਾਲ ਤੋਂ ਇੱਕ ਇੱਕ ਰੁਪਈਆ ਜੋੜ ਰਿਹਾ ਵੀ ਮੈਂ ਅਨਮੋਲ ਵੀਰੇ ਕੋਲ ਜਾਣਾ।
ਵਾਹ ਜੀ ਵਾਹ, ਬੜੀ ਖੁਸ਼ੀ ਹੋਈ, ਬੜੀ ਖੁਸ਼ੀ ਹੋਈ। ਮਹਾਰਾਜ ਤੁਹਾਨੂੰ ਹੋਰ ਦੇਣ, ਤੁਸੀਂ ਐਂ ਹੀ ਸੇਵਾ ਕਰਦੇ ਰਹੋ। ਔਰ thank you, thank you, thank you, thank you.
ਪਰਮਾਤਮਾ ਤੁਹਾਨੂੰ ਪਹਿਲਾਂ ਤਾਂ ਲੰਬੀ ਉਮਰ ਬਖਸ਼ੇ ਜੀ ਨਾ।
ਮੇਰੀ ਉਮਰ ਵੈਸੇ ਹੀ ਲੰਬੀ ਹੋ ਜਾਂਦੀ ਹੈ ਜੀ ਇਹਨਾਂ ਨੂੰ ਦੇਖ ਕੇ, ਕਿਉਂਕਿ ਆਉਣ ਵਾਲੀ ਪੀੜ੍ਹੀ ਇਹੀ ਹੈ ਨਾ। ਹਾਂ, ਜੇ ਜਨਰੇਸ਼ਨ ਦੇ ਵਿੱਚ ਇਹ ਚੀਜ਼ਾਂ ਆ ਗਈਆਂ, ਅੱਜ ਹਰ ਮੁੱਦੇ ਤੇ ਗੱਲ ਹੁੰਦੀ ਜਨਰੇਸ਼ਨ ਗੈਪ ਹੈ ਜੀ, ਅੱਜ ਦਾਦੀਆਂ ਨਹੀਂ ਰਹੀਆਂ, ਮਾਵਾਂ ਨਹੀਂ ਰਹੀਆਂ, ਅੱਗੋਂ ਨਹੀਂ ਰਹੇ, ਪਰ ਜਿਹੜੀ ਆ ਸੇਵਾ ਹੈ ਨਾ, ਇਹ ਪੈਣੀ ਬਹੁਤ ਜ਼ਰੂਰੀ, ਕਿਉਂਕਿ ਅਰੇ ਨਹੀਂ ਨਹੀਂ ਨਹੀਂ, ਦਇਆ ਦਇਆ ਰਹਿਣੀ ਬਹੁਤ ਜ਼ਰੂਰੀ।
ਨਹੀਂ ਨਹੀਂ, ਉਹ ਚੀਜ਼ਾਂ ਤੁਹਾਡੇ ਵਰਗਿਆਂ ਨੇ ਇਹ ਖਤਮ ਕਰਤਾ ਜੀ ਸਾਰਾ ਕੁਝ।
ਜੇ ਇਹਨਾਂ 'ਚ ਦਇਆ ਆ ਗਈ ਨਾ, ਫਿਰ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਨਾ ਦਿਮਾਗ 'ਚ ਇਹੀ ਚੱਲਣਾ ਕਿ ਅਸੀਂ ਕਿੰਨੇ ਖੁਸ਼ ਨਸੀਬ ਹਾਂ। ਫਿਰ ਇਹਨਾਂ ਨੇ ਛੋਟੀ ਛੋਟੀ ਜਗ੍ਹਾ ਤੇ ਰਿਲੇਟ ਕਰਿਆ ਕਰਨਾ ਕਿ ਸਾਨੂੰ ਰੱਬ ਨੇ ਇੰਨਾ ਦਿੱਤਾ ਹੋਇਆ, ਉਹ ਵਿਚਾਰੇ ਕੋਲ ਆਹ ਹੈ ਨਹੀਂ, ਉਹਦੇ ਕੋਲ ਆਹ ਹੈ ਨਹੀਂ। ਫਿਰ ਸ਼ੁਕਰਗੁਜ਼ਾਰ ਰਹਿਣਗੇ ਰੱਬ ਦਾ, ਫਿਰ ਉਲਟੇ ਸਿੱਧੇ ਜੈਲਸੀ ਨਹੀਂ ਆਏਗੀ।
ਜੈਲਸੀ ਨਹੀਂ ਆਉਂਦੀ ਜੀ। ਅੱਜ ਅੱਜ ਦੇ ਟਾਈਮ 'ਚ ਬੱਚੇ ਕਹਿੰਦੇ ਉਹਦੇ ਕੋਲ ਆਈਫੋਨ ਹੈ, ਮੇਰੇ ਕੋਲ ਨਹੀਂ ਹੈ। ਅੱਗੋਂ ਇਹ ਇਫੈਕਟ ਆਉਂਦਾ, ਬੱਚਾ ਦੇਖਦਾ ਕਿ ਨਹੀਂ, ਮੇਰੇ ਕੋਲ ਬਹੁਤ ਕੁਛ ਹੈ।
ਜੇ ਇਹ ਸਮਝ ਲੈਣ ਤਾਂ ਦੀਦੀ ਫਿਰ ਗੱਲ ਹੀ ਗੱਲ ਇਹੀ ਹੈ ਕਿ ਜਦੋਂ ਨਿਮਰਤਾ ਨਾਲ ਜੋੜਨਾ, ਬੱਚਿਆਂ ਨੇ ਦੇਖਣਾ ਕਿ ਮੈਂ ਜਿਹਨੂੰ ਸੇਵਾ ਦੇ ਰਿਹਾ, ਤੁਸੀਂ ਦੇਖੋ ਹੁਣ ਆਹ ਬੰਦਾ ਜਿਹੜਾ ਰੋਟੀ ਖਾ ਰਿਹਾ, ਫੋਰ ਐਗਜ਼ਾਮਪਲ, ਬੇਟਾ ਤੂੰ ਰੋਟੀ ਖਾ ਲੈ, ਤੇਰਾ ਫੋਨ ਕਿੱਥੇ ਆ ਦਿਖਾਈ।
ਹੁਣ ਦੇਖੋ ਰੋਟੀ ਖਾ ਰਹੇ, ਚਲੋ ਆਪਾਂ ਸੌਰੀ ਤੈਨੂੰ ਡਿਸਟਰਬ ਕਰ ਰਹੇ ਹਾਂ, ਪਰ ਨਾ ਬੱਚੇ ਵਿਚਾਰੇ ਆਏ ਨੇ। ਹੁਣ ਇਹ ਇਹਦੀ ਮਾਂ ਦੀਆਂ ਦੋਨੋਂ ਪੈਰ ਕੱਟੇ ਹੋਏ ਨੇ, ਉਂਗਲਾਂ ਖਰਾਬ ਹੋ ਚੁੱਕੀਆਂ, ਉਹ ਵੀ ਕੱਟੀਆਂ ਜਾਣੀਆਂ। ਆਪ ਦੇ ਹੱਥ ਦਾ ਐਕਸੀਡੈਂਟ ਹੋਇਆ ਪਿਆ, ਹੱਥ ਸੁੱਜਿਆ ਪਿਆ। ਆਹ ਦੇਖੋ ਮਾਂ ਦਾ ਹਾਲ। ਆਹ ਇਹਦੀ ਮਾਂ ਦੇ ਪੈਰ ਨੇ, ਪੈਰ ਦੋਨੋਂ ਹੈ ਨਹੀਂ। ਇਹ ਪੈਰ ਕੱਟਣ ਦੀ ਵੀ ਸੇਵਾ ਇਸ ਐਨ ਜੀ ਓ ਵੱਲੋਂ ਹੋਈ ਸੀਗੀ। ਕਦੋਂ ਹੋਈ ਸੀ? ਕਿੰਨੇ ਸਾਲ ਪਹਿਲਾਂ?
ਭਾਈ ਚਾਰ ਸਾਲ ਪਹਿਲਾਂ, ਦੋ ਹਜ਼ਾਰ ਵੀਹ 'ਚ।
ਚਾਰ ਸਾਲ ਪਹਿਲਾਂ, ਦੋ ਹਜ਼ਾਰ ਵੀਹ ਚ। ਤੇ ਅੱਜ ਦੇਖੋ ਆ ਮਾਂ ਦੇ ਹੱਥ ਦਾ ਇਹ ਹਾਲ ਹੋ ਗਿਆ। ਕਹਿੰਦਾ ਬਾਈ ਮੇਰੀ ਮਾਂ ਦਾ ਆ ਹੈਲਪ ਕਰ ਦਿਓ।
ਭਾਈ ਮੇਰਾ ਵੀ ਐਕਸੀਡੈਂਟ ਹੋ ਗਿਆ।
ਅੱਜ ਦੇ ਟਾਈਮ 'ਚ ਕੌਣ ਪੁੱਛਦਾ ਆਪਣੇ ਮਾਂ-ਬਾਪ ਨੂੰ? ਇਹ ਮੁੰਡਾ ਵਿਚਾਰਾ ਇੰਨੀ ਠੰਡ 'ਚ ਆਪਣੀ ਮਾਂ ਲਈ ਆਇਆ, ਖਾਣ ਨੂੰ ਘਰੇ ਰਾਸ਼ਨ ਨਹੀਂ, ਕਹਿੰਦਾ ਮੈਂ ਕੰਮ ਨਹੀਂ ਕਰ ਸਕਦਾ, ਮੇਰੀ ਮਾਂ ਭੁੱਖੀ ਮਰ ਰਹੀ ਹੈ। ਉਹ ਜਦੋਂ ਬੱਚੇ ਚੀਜ਼ਾਂ ਆਪ ਦੇਖਣਗੇ ਤਾਂ ਆਪੇ ਹੀ ਰਿਲੇਟ ਕਰਨਗੇ ਕਿ ਵਾਕਈ ਯਾਰ ਅਸੀਂ ਕਿੰਨੇ ਖੁਸ਼ ਨਸੀਬ ਆ।
ਸਮਝ ਰਹੇ ਨਾ ਗੱਲ?
ਕਿਉਂਕਿ ਬੱਚਿਆਂ ਨੂੰ ਜੰਮਦੇ ਹੀ ਮੂੰਹ 'ਚ ਆਈਫੋਨ, ਜੰਮਦੇ ਹੀ ਮੂੰਹ 'ਚ ਬੇਟਾ ਇਹ ਇਹ ਕੋਕੋ ਸ਼ਨੈਲ ਹੈ, ਇਹ ਜਿਮੀ ਚੂ ਹੈ, ਇਹ ਲੂਈ ਵਿਟੌਨ ਹੈ, ਤਾਂ ਫਿਰ ਬੱਚੇ, ਹਾਂ, ਬੱਚਿਆਂ ਨੂੰ ਲੱਗਦਾ ਕਿ ਸ਼ਾਇਦ ਸਾਰੀ ਦੁਨੀਆ ਹੀ ਇੱਦਾਂ ਦੀ ਹੈ, ਕਿ ਮੇਰੇ ਕੋਲ ਮੇਰੇ ਪਿਓ ਨੇ ਮੈਨੂੰ ਲੂਈ ਵਿਟੌਨ ਬਾਰੇ ਦੱਸਿਆ ਦੋ ਢਾਈ ਲੱਖ ਦਾ ਬੈਗ ਮਿਲਦਾ ਤੇ ਸ਼ਾਇਦ ਸਾਰਿਆਂ ਕੋਲ ਹੀ ਹੈ, ਪਰ ਬੱਚਿਆਂ ਨੂੰ ਦੱਸੋ ਨਹੀਂ, ਹਾਂ ਬਈ ਉਹ ਵੀ ਨੇ ਜਿਨ੍ਹਾਂ ਕੋਲ ਆਪਣੇ ਟ੍ਰੀਟਮੈਂਟ ਵਾਸਤੇ ਪੈਸੇ ਹੈ ਨਹੀਂ, ਜਿਹੜੇ ਪੜ੍ਹਾ ਨਹੀਂ ਸਕਦੇ, ਜਿਹੜੇ ਚੱਜ ਨਾਲ ਆਪਣੇ ਬੱਚਿਆਂ ਨੂੰ ਕੱਪੜੇ ਨਹੀਂ ਲੈ ਕੇ ਦੇ ਸਕਦੇ।
ਜੇ ਆਪਾਂ ਦੁੱਖ ਦੱਸਾਂਗੇ ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗੂਗਾ ਜੀ। ਸਾਰੀ ਦੁਨੀਆ ਇਦਾਂ ਦੀ ਹੈ ਜੀ। ਉਹ ਵੀ ਹੈਗੇ ਨੇ ਜਿਹੜੇ ਗੱਟਿਆਂ ਦੇ ਬੈਗ ਬਣਾ ਕੇ ਬੈਠੇ ਨੇ ਜੀ।
ਔਰ ਜਦੋਂ ਇਹ ਬੱਚੇ ਉਹ ਦੇਖਣਗੇ ਕਿ ਅੱਛਾ ਇਹ ਵੀ ਦੁਨੀਆ, ਫਿਰ ਚੌਵੀ ਘੰਟੇ ਯਾਦ ਰੱਖਣਗੇ ਕਿ ਵਾਹ ਯਾਰ ਵਾਹ, ਮਤਲਬ ਇਹ ਬੜੀ ਵੱਡੀ ਚੀਜ਼ ਹੈ। Thank you, ਤੁਸੀਂ ਇਹਨਾਂ ਨੂੰ ਲੈ ਕੇ ਆਏ, ਬੜਾ ਸ਼ੁਕਰੀਆ ਤੁਹਾਡੀ। ਲਵਾਨੇ ਸੇਵਾ ਲਵਾਨੇ।
ਫੋਟੋ ਕਰਾਣੀ।
ਤਾਂ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।